ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਸ਼ਲ ਮੀਡੀਆ ਦੇ ਉੱਪਰ ਇੱਕ ਢਾਡੀ ਸਿੰਘ ਦੀ ਵੀਡੀਓ ਬੜੀ ਵਾਇਰਲ ਹੋ ਰਹੀ ਆ। ਉਹ ਵੀਡੀਓ ਯੂਪੀ ਦੀ ਦੱਸੀ ਜਾ ਰਹੀ ਆ, ਜਿੱਥੇ ਕਿ ਇੱਕ ਗੁਰੂ ਘਰ ਦੇ ਵਿੱਚ ਢਾਡੀ ਸਿੰਘ ਲੱਗੇ ਸੀਗੇ, ਉਹਨਾਂ ਨੇ ਕੁਝ ਸੱਚ ਬਿਆਨ ਕਰਤਾ ਥੋੜਾ ਬਹੁਤਾ, ਤੇ ਇਧਰੋਂ ਘੜਾਮ ਚੌਧਰੀ ਭੱਜੇ ਆਏ ਜਾ ਕੇ ਤੇ ਢਾਡੀਆਂ ਦੇ ਹੱਥ ਦੇ ਵਿੱਚੋਂ ਮਾਈਕ ਬੰਦ ਕਰਕੇ ਉਹਨਾਂ ਦਾ ਮਾਈਕ ਖੋਹ ਕੇ ਤੇ ਕਹਿੰਦੇ ਤੁਹਾਨੂੰ ਇੱਥੇ ਪਰਦੇ ਜ਼ਾਹਰ ਕਰਨ ਨੂੰ ਬੁਲਾਇਆ ਵਾ। ਮੇਰੇ ਬੋਲਣ ਦਾ ਤਰੀਕਾ ਵੱਖਰਾ ਹੋ ਸਕਦਾ, ਉਹ ਕਹਿੰਦੇ ਤੁਹਾਨੂੰ ਪਰਦੇ ਖੋਲ੍ਹਣ ਲਈ ਬੁਲਾਇਆ ਵਾ। ਇੱਕ ਅਸਲ ਵਿੱਚ ਮੈਂ ਬੇਨਤੀ ਕਰਾਂ, ਜੇਕਰ ਅਸੀਂ ਕਹਿੰਦੇ ਆ ਕਿ ਪੰਜਾਬ ਦੇ ਵਿੱਚ ਜ਼ਿਆਦਾ ਡੇਰਾਵਾਦ ਵੱਧ ਰਿਹਾ ਵਾ, ਹਾਲਾਂਕਿ ਇਹ ਤੁਸੀਂ ਕਹੋ ਵੀ ਟੌਪਿਕ ਤੋਂ ਬਾਹਰ ਜਾ ਕੇ ਗੱਲ ਕਰਨਾ, ਮੈਂ ਟੌਪਿਕ ਦੇ ਵਿੱਚ ਹੀ ਰਵਾਂਗਾ। ਵੀਡੀਓ ਨੂੰ ਬੇਨਤੀ ਵੀ ਲਾਸਟ ਤੱਕ ਵੇਖਿਓ। ਜੇਕਰ ਅਸੀਂ ਕਹਿੰਦੇ ਆ ਵੀ ਪੰਜਾਬ ਦੇ ਵਿੱਚ ਜ਼ਿਆਦਾ ਡੇਰਾਵਾਦ ਵੱਧ ਰਿਹਾ ਵਾ, ਤੇ ਡੇਰਾਵਾਦ ਵਧਣ ਦਾ ਰੀਜਨ ਕਿਤੇ ਨਾ ਕਿਤੇ ਗੁਰੂ ਘਰਾਂ ਦੇ ਵਿੱਚ ਐਸੀਆਂ ਲੜਾਈਆਂ ਵਾ। ਤੁਸੀਂ ਕਿਤੇ ਧਿਆਨ ਦਿਓ, ਕਿਤੇ ਬੱਚੇ ਗੁਰਦੁਆਰੇ ਆਉਣਗੇ ਤੇ ਬੱਚੇ ਸਾਡੇ ਕੀ ਵੇਖਣਗੇ ਕਿ ਜਿਹੜਾ ਗੁਰੂ ਘਰ ਦੀ ਸਟੇਜ ਤੇ ਕਥਾ ਕਰਨ ਡਿਆ ਵਾ, ਜਿਹੜਾ ਗੁਰੂ ਘਰ ਦੀ ਸਟੇਜ ਤੇ ਢਾਡੀ ਸਿੰਘ ਲੱਗਾ ਵਾ, ਇਹ ਲੋਕੀ ਜਾ ਕੇ ਉਹਦੀਆਂ ਪੱਗਾਂ ਲਾਹੁੰਦੇ ਆ, ਧਾਰਮਿਕ ਗੁੰਡੇ ਲੋਕ। ਤੇ ਕੀ ਲੱਗਦਾ ਉਹ ਬੱਚਾ ਕਦੀ ਸਿੱਖੀ ਵੱਲ ਪ੍ਰੇਰਿਤ ਹੋਏਗਾ? ਕਦੀ ਨਹੀਂ। ਉਹੀ ਬੱਚਾ ਜਦੋਂ ਜਾਊਗਾ ਡੇਰਿਆਂ ਤੇ, ਡੇਰਿਆਂ ਦਾ ਨਾਂ ਲੈ ਦੇਵਾਂ, ਮੈਂ ਡਰਦਾ ਨਹੀਂ ਕਿਸੇ ਤੋਂ, ਕਿਉਂਕਿ ਸੋ ਡਰੇ ਜੇ ਪਾਪ ਕਮਾਵਦਾ। ਜੇਕਰ ਉਹੀ ਬੱਚਾ ਡੇਰਿਆਂ ਦੇ ਰਾਧਾ ਸੁਆਮੀਆਂ ਦੇ ਡੇਰੇ ਜਾਊਗਾ, ਉਹ ਡੇਰਿਆਂ ਵਾਲੇ ਮਿੱਠੀਆਂ ਮਿੱਠੀਆਂ ਸੁਣਾਉਂਦੇ ਆ। ਹੁਣ ਸਾਫ਼ ਸਿੱਧੀ ਗੱਲ ਆ ਕਿ ਇੱਥੇ ਤੇ ਦੁਰਵਿਹਾਰ ਕਿਸੇ ਜਾਨਵਰ ਦੇ ਨਾਲ ਵੀ ਕੀਤਾ ਹੋਵੇ ਤੇ ਉਹ ਜਾਨਵਰ ਦੁਬਾਰਾ ਉਸ ਬੰਦੇ ਦੇ ਵੱਲ ਮੂੰਹ ਕਰਕੇ ਨਹੀਂ ਵੇਂਦਾ ਜਿਹੜੇ ਬੰਦੇ ਨੇ ਦੁਰਵਿਹਾਰ ਕੀਤਾ ਵਾ। ਮੇਰੇ ਕਹਿਣ ਤੋਂ ਭਾਵ ਅੱਜ ਜੇਕਰ ਗੁਰੂ ਘਰਾਂ ਦੇ ਵਿੱਚ ਵਿਰੋਧ ਕੀਤਾ ਜਾਏਗਾ ਤੇ ਬੱਚਾ ਕਦੀ ਗੁਰਦੁਆਰਿਆਂ ਦੇ ਵਿੱਚ ਮੂੰਹ ਨਹੀਂ ਕਰੇਗਾ। ਕਿਤੇ ਬੱਚੇ ਦਾ ਪਿਓ ਕਹਿ ਵੀ ਦੇਗਾ ਨਾ, ਉਹ ਤਾਂ ਆਪਾਂ ਗੁਰਦੁਆਰੇ ਚੱਲੀਏ, ਤੇ ਬੱਚੇ ਦਾ ਜਵਾਬ ਹੋਣਾ, ਪਿਤਾ ਜੀ ਮੈਂ ਉੱਥੇ ਨਹੀਂ ਜਾਣਾ, ਮੈਨੂੰ ਡੇਰੇ ਤੇ ਲੈ ਕੇ ਚਲੋ। ਪੁੱਛੋ ਕਿਉਂ ਡੇਰੇ ਲੈ ਕੇ ਚਲੋ? ਆਂਦੇ ਉੱਥੇ ਮਿੱਠੀਆਂ ਮਿੱਠੀਆਂ ਸੁਣਾਉਂਦੇ ਆ। ਆਂਦੇ ਜੇ ਗੁਰਦੁਆਰੇ ਲੈ ਗਏ ਉੱਥੇ ਤਾਂ ਢਾਡੀਆਂ ਦੀਆਂ ਪੱਗਾਂ ਲਾਹੁੰਦੇ ਆ। ਬੱਚੇ ਦਾ ਜਵਾਬ ਹੋਣਾ ਵਾ, ਗੁਰਦੁਆਰੇ ਲੈ ਗਏ ਉੱਥੇ ਤਾਂ ਪ੍ਰਚਾਰਕਾਂ ਦੀਆਂ ਪੱਗਾਂ ਲਾਹੁੰਦੇ ਆ, ਪ੍ਰਚਾਰਕਾਂ ਨੂੰ ਉੱਥੇ ਇਦਾਂ ਤੰਗ ਕੀਤਾ ਜਾਂਦਾ ਵਾ, ਕਿਤੇ ਕੋਈ ਸੱਚ ਨਹੀਂ ਬੋਲ ਸਕਦਾ ਉੱਥੇ। ਉਹ ਆਂਦਾ ਪਿਤਾ ਜੀ ਮੈਨੂੰ ਡੇਰੇ ਲੈ ਕੇ ਜਾਓ। ਤੇ ਕੀ ਲੱਗਦਾ ਇਦਾਂ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਸਾਡਾ ਬੱਚਾ ਸਿੱਖ ਬਣੇਗਾ? ਵਿਰੋਧ ਸਾਡਾ ਹੁੰਦਾ ਵਾ ਸਾਡਾ। ਜੇਕਰ ਤੁਸੀਂ ਸਾਡੇ ਕਮੈਂਟ ਪੜ੍ਹ ਕੇ ਵੇਖ ਲਓ, ਜੇਕਰ ਤੁਸੀਂ ਸਾਡੇ ਆ ਕੇ ਮੈਸੇਂਜਰ ਖੋਲ ਕੇ ਵੇਖ ਲਓ, ਭਰੇ ਆਉਂਦੇ ਗਾਲਾਂ ਦੇ। ਸਾਡਾ ਵਿਰੋਧ ਕਿਸ ਗੱਲ ਦਾ ਵਾ? ਸਾਡੇ ਵਿਰੁੱਧ ਪੋਸਟਾਂ ਬਣ ਬਣ ਪੈਂਦੀਆਂ ਵਾ, ਸਾਡੇ ਵਿਰੁੱਧ ਵੀਡੀਓ, ਸਾਡੀਆਂ ਫੋਟੋਆਂ ਲਾ ਲਾ ਪਾਉਂਦੇ ਆ, ਸਾਡੀਆਂ ਫੋਟੋਆਂ ਐਡਿਟ ਕਰਦੇ ਆ। ਸਾਡਾ ਵਿਰੋਧ ਕਿਸ ਗੱਲ ਦਾ ਵਾ? ਸਾਡਾ ਕਸੂਰ ਇੰਨਾ ਵਾ ਕਿ ਅਸੀਂ ਗੱਲ ਕਰਦੇ ਹਾਂ ਗੁਰੂ ਗ੍ਰੰਥ ਸਾਹਿਬ ਦੀ।
ਤੇ ਬੱਚੇ ਉਹਦੇ ਵਿੱਚ ਫਿਰ ਬੱਚਿਆਂ ਦਾ ਜਵਾਬ ਇਹ ਹੁੰਦਾ ਵਾ ਕਿ ਗੁਰੂ ਘਰ ਦੀ ਗੱਲ ਤੇ ਕਰਦੇ ਆ, ਲੇਕਿਨ ਗੁਰੂ ਘਰ ਦੇ ਵਿੱਚ ਕਹਿੰਦੇ ਉਹ ਵਾਲਾ ਸਕੂਨ ਨਹੀਂ ਆਉਂਦਾ ਜਿਹੜਾ ਡੇਰਿਆਂ ਦੇ ਵਿੱਚ ਆ। ਇਹ ਮੇਰਾ ਓਪੀਨੀਅਨ ਨਹੀਂ ਆ, ਮੇਰਾ ਨਾ ਸਮਝਿਓ, ਇਹ ਬੱਚਿਆਂ ਦਾ, ਤੁਹਾਡਿਆਂ ਦਾ। ਬੱਚਿਆਂ ਦਾ ਓਪੀਨੀਅਨ ਕਿਵੇਂ? ਕਿਉਂਕਿ ਡੇਰਿਆਂ ਦੇ ਵਿੱਚ ਜਾਓਗੇ ਤੇ ਮਿੱਠੀ ਗੋਲੀ ਪਾਈ ਜਾਂਦੀ ਆ, ਗੁਰਦੁਆਰਿਆਂ ਦੇ ਵਿੱਚ ਆ ਜਾਓ ਤੇ ਲੜਾਈਆਂ ਕੀਤੀਆਂ ਜਾਂਦੀਆਂ ਵਾ। ਇਸ ਤਰ੍ਹਾਂ ਕੋਈ ਵੀ ਆਉਣ ਵਾਲੇ ਸਮੇਂ ਦੇ ਵਿੱਚ ਨਾ ਕੋਈ ਸੱਚ ਬੋਲਣ ਵਾਲਾ ਪ੍ਰਚਾਰਕ ਲੱਭੇਗਾ, ਨਾ ਕੋਈ ਵਿਰੋਧ ਤੋਂ ਡਰਦਾ, ਨਾ ਕੋਈ ਸੱਚ ਬੋਲਣ ਵਾਲਾ ਢਾਡੀ ਲੱਭੇਗਾ। ਅੱਜ ਜਿੰਨੇ ਸਾਡੇ ਵਿੱਚ ਨੱਬੇ ਪਰਸੈਂਟ ਰਾਗੀ ਢਾਡੀ ਆ, ਇਹਨਾਂ ਦਾ ਕੰਮ ਕੇਵਲ ਇੰਨਾ ਵਾ, ਜਾਓ ਮੋਟਾ ਲਿਫਾਫਾ ਗੁਰਦੁਆਰਿਆਂ ਦੇ ਵਿੱਚੋਂ ਲਓ, ਜਾ ਕੇ ਮਿੱਠੀਆਂ ਮਿੱਠੀਆਂ ਸੁਣਾ ਕੇ ਘਰ ਨੂੰ ਤੋਰ ਆਓ। ਤੇ ਕੀ ਇੱਦਾਂ ਦੇ ਸਿੱਖੀ ਦਾ ਪ੍ਰਚਾਰ ਨਹੀਂ ਹੋਣਾ? ਜੇਕਰ ਸਿੱਖੀ ਦਾ ਪ੍ਰਚਾਰ ਕਰਨਾ ਵਾ ਤੇ ਥੋੜ੍ਹਾ ਜਿਹਾ ਭਾਵੇਂ ਕੋਈ ਕਿਸੇ ਨੂੰ ਤੁਸੀਂ ਕੌੜੇ ਲੱਗੋ, ਇਹ ਮੈਂ ਆਪਣੇ ਪ੍ਰਚਾਰਕਾਂ ਵਾਸਤੇ ਗੱਲ ਕਰਾਂ, ਭਾਵੇਂ ਤੁਸੀਂ ਕਿਸੇ ਨੂੰ ਕੌੜੇ ਲੱਗੋਗੇ, ਲੇਕਿਨ ਆਸ ਤੇ ਹੋਊਗੀ ਵੀ ਕੌੜੀ ਦਵਾਈ ਕਈ ਵਾਰੀ ਅਸਰ ਜ਼ਿਆਦਾ ਕਰਦੀ ਆ। ਤੇ ਜੇਕਰ ਅੱਜ ਤੁਸੀਂ ਆਪਣੇ ਪ੍ਰਚਾਰਕਾਂ ਨਾਲ ਇੱਦਾਂ ਕਰੋਗੇ, ਰਾਗੀਆਂ ਢਾਡੀਆਂ ਨਾਲ ਇੱਦਾਂ ਕਰੋਗੇ ਜਿੱਦਾਂ ਘੜੰਮ ਚੌਧਰੀਆਂ ਨੇ ਗੁਰਦੁਆਰੇ ਦੇ ਵਿੱਚ ਕੀਤਾ, ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਬੱਚਾ ਕਿਤੇ ਪੋਥੀ ਤੇ ਬੈਠੇਗਾ ਵੀ ਮੈਂ ਕਥਾ ਸਿੱਖ ਲਾਂ? ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਉਹੀ ਬੱਚਾ ਕਿਤੇ ਆਪਣੇ ਹੱਥ ਦੇ ਵਿੱਚ ਕੋਈ ਢੱਡ, ਕਿਤੇ ਸਰੰਗੀ ਫੜੇਗਾ ਕਿ ਮੈਂ ਢਾਡੀ ਬਣ ਜਾਵਾਂ? ਕਦੀ ਨਹੀਂ ਫੜੇਗਾ। ਉਹਨੂੰ ਪਤਾ ਹੋਏਗਾ ਕਿ ਜੇ ਮੈਂ ਢਾਡੀ ਬਣਨ ਬਾਰੇ ਸੋਚ ਲਿਆ, ਸਾਡਾ ਉੱਦਾਂ ਵਿਰੋਧ ਹੋਏਗਾ, ਸਾਡੀਆਂ ਵੀ ਪੱਗਾਂ ਨੂੰ ਹੱਥ ਪੈਣਗੇ ਜਿੱਦਾਂ ਉਹਨਾਂ ਦੀਆਂ ਪੈਂਦੇ ਆ। ਇਸ ਕਰਕੇ ਕੋਈ ਵੀ ਨਾ ਪ੍ਰਚਾਰਕ ਬਣੂਗਾ, ਨਾ ਕੋਈ ਸਿੱਖੀ ਦਾ ਘਾਣ ਜੇਕਰ ਕੀਤਾ ਵਾ, ਇਹੋ ਜਿਹੇ ਘੜੰਮ ਚੌਧਰੀਆਂ ਕੀਤਾ ਵਾ। ਹੁਣ ਇੱਥੇ ਇਹ ਨਾ ਸਮਝ ਲਓ ਕਿ ਮੈਂ ਨਿੰਦਕ ਆ। ਮੁੱਕਦੀ ਗੱਲ, ਜਦੋਂ ਸਾਡੇ ਲੋਕਾਂ ਦੇ ਕੋਲ ਦਲੀਲ ਮੁੱਕ ਜੇ ਤਾਂ ਇੱਕੋ ਹੀ ਕੰਮ ਰਹਿ ਜਾਂਦਾ ਵਾ, ਨਿੰਦਿਆ ਕਰਤੀ, ਨਿੰਦਿਆ ਕਰਤੀ। ਮੈਂ ਕਹਿੰਦਾ ਹੁੰਦਾ ਦਲੀਲ ਵੀ ਦੇ ਲਿਆ ਕਰੋ ਕੋਈ। ਨੰਬਰ ਦੋ, ਸਾਡੇ ਵਿੱਚ ਕੁਝ ਐਸੇ ਨਿਹੰਗ ਸਿੰਘ ਜਿਨ੍ਹਾਂ ਦਾ ਕੰਮ ਕੇਵਲ ਤੇ ਕੇਵਲ ਗੰਦੀਆਂ ਗਾਲਾਂ ਰਹਿ ਗਈਆਂ ਵਾ। ਉਹਨਾਂ ਨੇ ਗਾਲ ਤੋਂ ਸਿਵਾ ਉਹਨਾਂ ਨੇ ਗੱਲ ਨਹੀਂ ਕਰਨੀ ਹੁੰਦੀ, ਕੜਿਆਂ ਦੇ ਨਾਲ ਆਂਡੇ ਤੋੜਨੇ ਹੁੰਦੇ ਉਹਨਾਂ। ਹੁਣ ਜੇਕਰ ਸਾਡੇ ਬੱਚੇ ਉਹਨਾਂ ਵੱਲ ਵੇਖਣਗੇ, ਅਸੀਂ ਆਪਣੇ ਬੱਚਿਆਂ ਨੂੰ ਕਹਾਂਗੇ ਪੁੱਤ ਸਿੱਖ ਬਣ ਜਾਓ, ਪੁੱਤ ਅੰਮ੍ਰਿਤ ਛਕ ਲਓ, ਪੁੱਤ ਦਾੜਾ ਰੱਖ ਲਓ, ਤੇ ਬੱਚਿਆਂ ਦਾ ਜਵਾਬ ਹੋਵੇਗਾ ਕਿ ਜਿਨ੍ਹਾਂ ਨੇ ਦਾੜੇ ਰੱਖੇ ਆ, ਜਿਨ੍ਹਾਂ ਨੇ ਕੇਸ ਰੱਖੇ ਆ, ਉਹ ਆਂਦੇ ਉਹ ਤੇ ਆਹ ਕੁਝ ਕਰ ਰਹੇ ਆ। ਸਾਡੇ ਕੋਲ ਜਵਾਬ ਹੈ ਉਹਨਾਂ ਨੂੰ ਦੇਣ ਲਈ। ਮੇਰੀ ਹੱਥ ਜੋੜ ਕੇ ਬੇਨਤੀ ਹੈ ਇਹੋ ਜਿਹੇ ਨਿਹੰਗਾਂ ਸਿੰਘਾਂ ਨੂੰ ਕਿ ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਜੇਕਰ ਗੱਲ ਕੋਈ ਕਰਨੀ ਆ ਪਿਆਰ ਦੇ ਨਾਲ ਵੀ ਕੀਤੀ ਜਾ ਸਕਦੀ ਆ। ਉਹਨਾਂ ਦੇ ਵਿੱਚੋਂ ਇੱਕ ਮੈਂ ਬੰਦੇ ਦੀ ਸਟੇਟਮੈਂਟ ਸੁਣ ਰਿਹਾ ਹਾਂ, ਉਹਨੇ ਜਵਾਬ ਦਿੱਤਾ, ਉਹ ਆਂਦਾ ਲਓ ਜੀ ਗੁਰੂ ਸਾਹਿਬ ਵੀ ਗਾਲਾਂ ਕੱਢਦੇ ਰਹੇ ਆ।
ਉਹਦੀ ਮੈਂ ਸਟੇਟਮੈਂਟ ਸ਼ਾਇਦ ਉਹ ਤੁਹਾਡੇ ਤੱਕ ਵੀਡੀਓ ਪਹੁੰਚੀ ਹੋਵੇ। ਆਂਹਦਾ ਗੁਰੂ ਸਾਹਿਬ ਵੀ ਗਾਲਾਂ ਕੱਢਦੇ ਰਹੇ ਆ। ਕਮਾਲ ਦੀ ਗੱਲ ਵੇਖੋ, ਸਾਡੀਆਂ ਸੰਪਰਦਾਵਾਂ ਦੇ ਮੁਖੀ ਕੁੰਭ ਨਾਲ ਆਏ ਤੇ ਸਾਡੇ ਸੂਰਮਿਆਂ ਨੇ ਆਪਣੇ ਬਾਬੇ ਨੂੰ ਸੱਚਾ ਸਾਬਤ ਕਰਨ ਦੇ ਮਾਰੇ ਗੁਰੂਆਂ ਨੂੰ ਵੀ ਮਗਰੇ ਭੇਜਤਾ। ਹੁਣ ਇਧਰੋਂ ਸਿੰਘ ਗਾਲਾਂ ਕੱਢ ਰਿਹਾ ਵਾ ਨਿਹੰਗ, ਉਹਨਾਂ ਨੇ ਆਪਣੇ ਬਾਬੇ ਨੂੰ ਸੱਚਾ, ਆਪਣੇ ਨਿਹੰਗ ਨੂੰ ਸੱਚਾ ਸਾਬਤ ਕਰਨ ਦੇ ਮਾਰਿਆ, ਉਹਨਾਂ ਨੇ ਗੁਰੂਆਂ ਨੂੰ ਵੀ ਉਸੇ ਲਾਈਨ 'ਚ ਹੀ ਲਾਤਾ। ਲਓ ਜੀ, ਗੁਰੂ ਸਾਹਿਬ ਵੀ ਤਾਂ ਗਾਲਾਂ ਕੱਢਦੇ ਰਹੇ ਆ। ਵੀ ਹੱਦ ਹੋ ਗਈ ਯਾਰ, ਤੁਸੀਂ ਗਾਲਾਂ ਕੱਢੋ, ਤੁਸੀਂ ਜੋ ਮਰਜ਼ੀ ਕਰੋ, ਆ ਬਾਣਾ ਲਾਹ ਦਿਓ ਗੁਰੂ ਦਾ। ਤੁਸੀਂ ਗਾਲਾਂ ਕੱਢੋ, ਆ ਬਾਣਾ ਲਾਹ ਦਿਓ, ਸਾਨੂੰ ਕੋਈ ਫਰਕ ਨਹੀਂ। ਤੁਸੀਂ ਆਪਣੇ ਬੰਦੇ ਨੂੰ ਸੱਚਾ ਸਾਬਤ ਕਰਨ ਦੇ ਮਾਰੇ ਯਾਰ ਤੁਸੀਂ ਗੁਰੂਆਂ ਨੂੰ ਕਹੀ ਜਾਂਦੇ, ਲਓ ਜੀ ਗੁਰੂ ਵੀ ਗਾਲਾਂ ਕੱਢਦੇ ਰਹੇ ਆ, ਹੱਦ ਹੋ ਗਈ ਯਾਰ। ਕਿਤੇ ਬਾਣੀ ਦੇ ਵਿੱਚੋਂ ਦਲੀਲ ਦਿਓ ਫਿਰ। ਬਾਣੀ ਆ ਸਾਨੂੰ ਇਦਾਂ ਦੀ ਕਦੀ ਸ਼ਬਦਾਵਲੀ ਨਹੀਂ ਵਰਤਣੀ ਸਿਖਾਈ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਇਸ ਤੋਂ ਵੱਡੀ ਉਦਾਹਰਨ ਕਿਹੜੀ ਦੇਵਾਂ ਮੈਂ ਬਾਣੀ ਦੇ ਵਿੱਚੋਂ? ਤੇ ਜੇ ਮੈਂ ਸੱਚ ਦੱਸਾਂ ਤਾਂ ਜੇਕਰ ਅੱਜ ਗੁਰੂ ਘਰਾਂ ਦੇ ਵਿੱਚੋਂ ਰੌਣਕ ਟੁੱਟ ਰਹੀ ਆ ਤੇ ਅੱਜ ਸੱਚ ਜਾਣਿਓ, ਅੱਜ ਇਹੋ ਜਿਹੇ ਲੋਕਾਂ ਕਰਕੇ ਟੁੱਟ ਰਹੀ ਹੈ। ਉਹ ਲੋਕ ਕਹਿੰਦੇ ਆ ਕਿ ਗੁਰੂ ਘਰਾਂ ਦੇ ਵਿੱਚ ਗਾਲਾਂ ਕੱਢਦੇ ਆ। ਉਹ ਲੋਕ, ਉਹ ਬੱਚੇ ਕਹਿੰਦੇ ਆ ਕਿ ਗੁਰੂ ਘਰਾਂ ਦੇ ਵਿੱਚ ਪ੍ਰਚਾਰਕਾਂ ਦੀਆਂ ਪੱਗਾਂ ਲੱਥਦੀਆਂ ਵਾ, ਪ੍ਰਚਾਰਕਾਂ ਦੇ ਗਲ ਪਿਆ ਜਾਂਦਾ ਵਾ, ਉਹਨਾਂ ਦੇ ਢਾਡੀਆਂ ਦਾ ਮਾਈਕ ਖੋਹੇ ਜਾਂਦੇ ਆ। ਤੇ ਜਦੋਂ ਬੱਚੇ ਜਾਂਦੇ ਆ ਡੇਰਿਆਂ ਤੇ, ਡੇਰੇਦਾਰ ਪਾਉਂਦੇ ਬੱਚਿਆਂ ਨੂੰ ਕੁਰਾਹੇ ਆ, ਇਸ ਗੱਲ ਤੋਂ ਅਸੀਂ ਮੁਨਕਰ ਨਹੀਂ ਆ। ਡੇਰੇਦਾਰ ਬਾਬੇ ਬੱਚਿਆਂ ਨੂੰ ਕੁਰਾਹੇ ਪਾਉਂਦੇ ਆ, ਲੇਕਿਨ ਉਹਦੇ ਵਿੱਚ ਉਹ ਐਡਾ ਮਿੱਠਾ ਜ਼ਹਿਰ ਬੱਚਿਆਂ ਦੇ ਅੰਦਰ ਭਰ ਦਿੰਦੇ ਆ ਕਿ ਬੱਚਿਆਂ ਨੂੰ ਅੰਦਰ ਹੀ ਅੰਦਰ ਹੀ ਸਿੱਖੀ ਬੱਚਿਆਂ ਦੀ ਖੋਖਲੀ ਕਰ ਦਿੰਦੇ ਆ। ਮੇਰੀ ਹੱਥ ਜੋੜ ਕੇ ਬੇਨਤੀ ਆ ਇਹੋ ਜਿਹੇ ਕੜਾਮ ਚੌਧਰੀਆਂ ਨੂੰ ਕਿ ਜੇਕਰ ਕੋਈ ਬੁਲਾਰਾ, ਜੇਕਰ ਕੋਈ ਪ੍ਰਚਾਰਕ ਕਿਤੇ ਸਟੇਜ ਤੇ ਚੜ੍ਹ ਕੇ ਜੇ ਉਹਨੇ ਸੱਚ ਬਿਆਨ ਕਰਨਾ ਸ਼ੁਰੂ ਕਰਤਾ ਵਾ, ਤੁਹਾਡੀ ਨਹੀਂ ਸੁਣਨ ਦੀ ਹਿੰਮਤ ਹੈਗੀ ਤੇ ਹੱਥ ਜੋੜ ਕੇ ਬੇਨਤੀ ਆ ਬਾਹਰ ਨਿਕਲ ਜਾਓ। ਜੇ ਤੁਹਾਡੀ ਨਹੀਂ ਸੁਣਨ ਦੀ ਹਿੰਮਤ ਹੈਗੀ, ਇੱਕ ਵਾਰੀ ਅਗਲਾ ਪ੍ਰਚਾਰਕ ਅਗਲਾ ਸਟੇਜ ਤੇ ਜੋ ਬੋਲ ਰਿਹਾ ਵਾ ਉਹਨੂੰ ਬੋਲ ਲੈਣ ਦਿਓ, ਮੁੜ ਕੇ ਉਹਨੂੰ ਕਮਰੇ ਦੇ ਵਿੱਚ ਬੁਲਾ ਕੇ ਕਹੋ ਭਾਈ ਆਹ ਗੱਲ ਨਹੀਂ ਤੂੰ ਕਰਨੀ, ਬਈ ਕਿ ਕਮਰੇ ਦੇ ਵਿੱਚ ਵਿਚਾਰ ਕਰ ਲਓ। ਲੇਕਿਨ ਘੜੰਮ ਚੌਧਰੀ ਭੱਜੇ ਆ ਹਫਲਾ ਦਫਲੀ 'ਚ ਜਾ ਕੇ ਉਹਦੇ ਮਾਈਕ ਖੋਲੇ, ਏਦਾਂ ਸਵਾਲ ਪੈਦਾ ਹੁੰਦਾ ਬੱਚੇ ਕੀ ਸੇਧ ਲੈ ਰਹੇ ਆ। ਇੱਥੇ ਮੈਨੂੰ ਨਾ ਸਮਝੋ ਵੀ ਮੈਂ ਬੱਚਿਆਂ ਨੂੰ ਸਿੱਖੀ ਤੋਂ ਤੋੜ ਰਿਹਾ ਵਾਂ, ਮੈਂ ਨਹੀਂ ਤੋੜ ਰਿਹਾ, ਤੋੜ ਇਹ ਲੋਕ ਰਹੇ ਆ। ਆਹ ਹਾਲਾਤ ਵੇਖੀਦੇ ਆ, ਵਿਰੋਧ ਹੁੰਦਾ ਹੀ ਹੁੰਦਾ ਵਾ। ਵਿਰੋਧ ਬਗਾਨਿਆਂ ਨਾਲ ਸਾਡਾ ਕਰਨਾ ਵਾ, ਜਿਹੜੇ ਸਾਡੇ ਆਪਣੇ ਪ੍ਰਧਾਨ ਨਰੈਣੂ ਮਹੰਤ ਦੀਆਂ ਔਲਾਦਾਂ ਉਹ ਨਹੀਂ ਹਟਦੀਆਂ। ਹੁਣ ਉਹਦੀ ਜੇਕਰ ਉਹ ਕਮੇਟੀ ਦੇ ਪ੍ਰਧਾਨ ਦੀ ਜੇਕਰ ਗੱਲ ਉਹਨੂੰ ਸਮਝੀ ਜਾਵੇ ਉਹਦੀ, ਉਹ ਢਾਡੀ ਸਿੰਘ ਦੇ ਨਾਲ ਬਹਿ ਕੇ ਵਿਚਾਰ ਕਰ ਸਕਦਾ ਸੀ ਕਿ ਆਹ ਗੱਲ ਤੁਸੀਂ ਥੋੜ੍ਹੀ ਜਿਹੀ ਗਲਤ ਕਰਤੀ ਹੈ, ਮੈਨੂੰ ਇਹ ਗੱਲ ਚੰਗੀ ਨਹੀਂ ਲੱਗੀ। ਹੋ ਸਕਦਾ ਢਾਡੀ ਸਿੰਘ ਵੀ ਉਹਨੂੰ ਦਲੀਲ ਦੇ ਨਾਲ ਸਮਝਾਉਂਦੇ, ਲੇਕਿਨ ਜਾ ਕੇ ਭੱਜਾ ਗਿਆ, ਜਾ ਕੇ ਮਾਈਕ ਖੋਲਿਆ, ਸਵਾਲ ਪੈਦਾ ਹੁੰਦਾ ਸਾਹਮਣੇ ਬੱਚੇ ਬੈਠੇ ਕੀ ਸੇਧ ਲੈ ਰਹੇ ਆ।
ਸੱਚ ਦੱਸਾਂ, ਗੁੱਸਾ ਮੇਰੀ ਗੱਲ ਦਾ ਵੀ ਲੱਗੇਗਾ, ਤੁਹਾਡਿਆਂ ਇਹਨਾਂ ਲੱਛਣਾਂ ਕਰਕੇ ਅੱਜ ਜੇਕਰ ਲੋਕ ਪੰਜਾਬ ਦੇ ਵਿੱਚ ਸਾਈ ਬਣੇ ਆ, ਲੋਕ ਡੇਰਿਆਂ ਦੇ ਕਬਰਾਂ ਦੇ ਪੁਜਾਰੀ ਬਣੇ ਆ, ਤੁਹਾਡਿਆਂ ਇਹਨਾਂ ਲੱਛਣਾਂ ਕਰਕੇ ਬਣੇ ਆ। ਸਿੱਖੀ ਇੰਨੀ ਔਖੀ ਨਹੀਂ ਜਿੰਨੀ ਸਿੱਖੀ ਨੂੰ ਔਖਾ ਅੱਜ ਬਣਾ ਕੇ ਵਿਖਾਇਆ ਗਿਆ ਵਾ। ਮੇਰੀ ਹੱਥ ਜੋੜ ਕੇ ਫਿਰ ਬੇਨਤੀ ਆ ਤੁਹਾਡੇ ਚਰਨਾਂ ਦੇ ਵਿੱਚ, ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਗਾਲਾਂ ਤੋਂ ਪਰਹੇਜ਼ ਕਰੀਏ, ਗਾਲਾਂ ਕੱਢਣੀਆਂ ਵਾ ਕਿ ਉਹੋ ਜਿਹੇ ਬੰਦੇ ਨੂੰ ਕੱਢੋ ਜਿਹੜਾ ਬੰਦਾ ਗਾਲ ਸੁਣ ਕੇ ਤੁਹਾਡੀਆਂ ਵੀ ਗੱਲਾਂ ਲਾਲ ਕਰੇ। ਕਿਤੇ ਜਾ ਕੇ ਮਾਈਕ ਹੋਣਾ ਵਾ, ਕਿਤੇ ਜਾ ਕੇ ਉਹੋ ਜਿਹੇ ਬੰਦੇ ਦਾ ਮਾਈਕ ਹੋ ਜਿਹੜਾ ਸਿੱਖਾਂ ਦੇ ਵਿਰੋਧ ਪ੍ਰਚਾਰ ਕਰਦਾ ਵਾ, ਉਧਰ ਨੂੰ ਤੁਸੀਂ ਮੂੰਹ ਨਹੀਂ ਕਰਦੇ। ਬਾਕੀ ਮੇਰੀ ਆਪਣੇ ਪ੍ਰਚਾਰਕਾਂ ਨੂੰ ਵੀ ਬੇਨਤੀ ਆ, ਆ ਜਿਹੜੀਆਂ ਵੱਡੀਆਂ ਸੰਪਰਦਾਵਾਂ ਤੋਂ ਕਥਾ ਸਿੱਖ ਲੈਂਦੇ ਆ, ਇਹ ਕਥਾ ਸਿੱਖ ਕੇ ਇਹਨਾਂ ਦਾ ਮੇਨ ਇਹਨਾਂ ਨੂੰ ਜਾਂ ਤਾਂ ਸਮਝਾਇਆ ਜਾਂਦਾ ਵਾ ਵੀ ਤੁਸੀਂ ਕਥਾ ਸਿੱਖ ਲਈ ਆ, ਹੁਣ ਤੁਸੀਂ ਮਸ਼ਹੂਰ ਕਿੱਦਾਂ ਹੋਣਾ ਵਾ, ਜਾਂ ਤੇ ਢੱਡਰੀਆਂ ਵਾਲੀਆਂ ਲੱਤਾਂ ਖਿੱਚਣੀਆਂ ਸ਼ੁਰੂ ਕਰ ਦਿਓ, ਜਾਂ ਤੇ ਮਿਸ਼ਨਰੀ ਕਾਲਜਾਂ ਲੱਤਾਂ ਖਿੱਚਣੀਆਂ ਸ਼ੁਰੂ ਕਰ ਦਿਓ, ਮਸ਼ਹੂਰ ਹੋ ਜਾਓਗੇ। ਮੇਰਾ ਕਿਸੇ ਸੰਪਰਦਾ ਦੇ ਨਾਲ ਵਿਰੋਧ ਨਹੀਂ ਆ, ਮੇਰਾ ਹੱਥ ਜੋੜ ਕੇ ਤਰਲਾ ਫੇਰ ਅੱਜ ਤੁਹਾਡੇ ਗਾੜੀ ਆ ਕਿ ਮਸ਼ਹੂਰ ਹੋਓ, ਲੇਕਿਨ ਮਸ਼ਹੂਰ ਹੋਣਾ ਵਾ ਡੇਰਿਆਂ ਦਾ ਨਾਂ ਲੈ ਕੇ, ਡੇਰਿਆਂ ਨੂੰ ਥੱਲੇ ਸੁੱਟ ਕੇ ਮਸ਼ਹੂਰ ਹੋਓ, ਡੇਰਾਵਾਦ ਦੇ ਵਿਰੋਧ ਪ੍ਰਚਾਰ ਕਰੋ। ਡੇਰੇ ਦਾ ਸਰਕਾਰੀ ਆ, ਸਰਕਾਰਾਂ ਦੀ ਬੋਲੀ ਬੋਲਦੇ ਆ, ਉਧਰ ਨੂੰ ਸਾਡੇ ਵੱਡੀਆਂ ਸੰਪਰਦਾਵਾਂ ਦੇ ਪ੍ਰਚਾਰਕ ਮੂੰਹ ਨਹੀਂ ਕਰਦੇ, ਤੇ ਮੂੰਹ ਉਧਰ ਨੂੰ ਕਰਨਾ ਜਿਹਨੇ ਕਹਿਣਾ ਕੁਝ ਨਹੀਂ। ਏਕ ਪਿਤਾ ਇਕਸ ਕੇ ਹਮ ਬਾਰਕ ਤੂੰ ਮੇਰਾ ਗੁਰ ਹਾਈ। ਮੈਂ ਪਿਛਲੇ ਦਿਨਾਂ ਦੇ ਵਿੱਚ ਸਟੇਜ ਤੇ ਵੀ ਇਹ ਗੱਲ ਬੋਲੀ ਸੀ, ਤੁਸੀਂ ਟਕਸਾਲੀ ਹੋਵੋਗੇ, ਤੁਸੀਂ ਮਿਸ਼ਨਰੀ ਹੋਵੋਗੇ, ਤੁਸੀਂ ਬਾਬਾ ਬਿਧੀ ਚੰਦ ਸੰਪਰਦਾ ਤੋਂ ਹੋਵੋਗੇ, ਤੁਸੀਂ ਬੁੱਢਾ ਦਲ ਸੰਪਰਦਾ ਤੋਂ ਹੋਵੋਗੇ, ਜਿਹੜੀ ਮਰਜ਼ੀ ਸੰਪਰਦਾ ਤੋਂ ਆ, ਤੁਸੀਂ ਕਦੇ ਸਾਰੇ ਜਣੇ ਇਕੱਠੇ ਤੁਰੇ ਜਾ ਰਹੇ ਹੋਗੇ, ਕਿਸੇ ਨੇ ਤੁਹਾਨੂੰ ਵੇਖ ਕੇ ਇਹ ਨਹੀਂ ਕਹਿਣਾ ਉਹ ਮਿਸ਼ਨਰੀ ਤੁਰਿਆ ਜਾਂਦਾ ਈ, ਉਹ ਟਕਸਾਲੀ ਤੁਰਿਆ ਜਾਂਦਾ ਈ, ਉਹ ਬਿਧੀ ਚੰਦੀ ਤੁਰਿਆ ਜਾਂਦਾ ਈ, ਉਹ ਬੁੱਢਾ ਦਲ ਦਾ ਬੰਦਾ ਤੁਰਿਆ ਜਾਂਦਾ ਈ, ਇਹ ਕਿਸੇ ਨੇ ਨਹੀਂ ਕਹਿਣਾ। ਇਹ ਤੁਹਾਡੇ ਖੋਪੜੇ ਦੇ ਵਿੱਚ ਪਤਾ ਨਹੀਂ ਕਿਹੜੇ ਮੂਰਖ ਨੇ ਗੱਲ ਵਾੜਤੀ ਆ। ਏਕ ਪਿਤਾ ਇਕਸ ਕੇ ਹਮ ਬਾਰਕ ਤੂੰ ਮੇਰਾ ਗੁਰ ਹਾਈ। ਇੱਕ ਗੁਰੂ ਦੇ ਪੋਤੇ ਆਪਾਂ, ਵਿਚਾਰਕ ਮਤਭੇਦ ਸਾਡੇ ਸੌ ਕਿਸੇ ਨਾਲ ਹੋਣ, ਲੇਕਿਨ ਬੇਨਤੀ ਇੱਕ ਆ ਵੀ ਆਪਸ ਵਿੱਚ ਜਿਹੜੇ ਪ੍ਰਚਾਰਕ ਸਾਡੇ ਲੜਦੇ ਉਹਨਾਂ ਨੂੰ ਮੇਰੀ ਬੇਨਤੀ ਆ ਵੀ ਤੁਸੀਂ ਆਪਸ ਵਿੱਚ ਬਾਅਦ ਚ ਲੜਦੇ ਹੋ, ਪਹਿਲਾਂ ਜੇਕਰ ਗੱਲ ਕਰਨੀ ਆ ਡੇਰਾਵਾਦ ਬੰਦ ਕਰੋ। ਸਾਡਾ ਇੱਕ ਪ੍ਰਚਾਰਕ ਉਹਨੂੰ ਮੰਜੀ ਸਾਹਿਬ ਲਾ ਦਿਓ, ਬੰਗਲਾ ਸਾਹਿਬ ਕਿਤੇ ਲਾ ਦਿਓ, ਉਹਨੇ ਦੂਜੇ ਪ੍ਰਚਾਰਕ ਦੀ ਲੱਤ ਖਿੱਚਣੀ ਆ, ਦੂਜੇ ਪ੍ਰਚਾਰਕ ਨੂੰ ਕਿਤੇ ਲਾ ਦਿਓ, ਉਹਨੇ ਫੇਕ ਦੀ ਖਿੱਚਣੀ ਆ। ਵੀ ਹੱਦ ਹੋ ਗਈ ਯਾਰ। ਵਿਚਾਰਕ ਮਤਭੇਦਾਂ ਦੀ ਗੱਲ ਆ, ਵਿਚਾਰ ਤੇ ਕਈ ਵਾਰੀ ਘਰ ਦੇ ਵਿੱਚ ਪਿਓ ਪੁੱਤਾਂ ਦੇ ਨਹੀਂ ਮਿਲਦੇ। ਵਿਚਾਰਕ ਮਤਭੇਦਾਂ ਦੀ ਗੱਲ ਆ, ਵਿਚਾਰਕ ਮਤਭੇਦ ਵਿਚਾਰ ਕਈ ਵਾਰੀ ਪਤੀ ਪਤਨੀ ਦੇ ਨਹੀਂ ਮਿਲਦੇ। ਪਰ ਆ ਸਟੇਜਾਂ ਤੇ ਬੋਲਣੀ ਮੈਂ ਨਹੀਂ ਸਮਝਦਾ ਕੋਈ ਬਹੁਤੀ ਬਹਾਦਰੀ ਹੈ। ਬਹੁਤੇ ਪ੍ਰਚਾਰਕ ਹੈ ਆ ਸਾਡੇ, ਉਹਨਾਂ ਨਾਲ ਵਿਚਾਰ ਨਹੀਂ ਮਿਲਦੇ, ਅਸੀਂ ਨਹੀਂ ਕਦੀ ਸਟੇਜਾਂ ਤੇ ਬੋਲਿਆ ਉਹਨਾਂ ਬਾਰੇ।
ਗਲਤੀ ਹੋ ਜਾਂਦੀ ਹੈ, ਕਿਸੇ ਪ੍ਰਚਾਰਕ ਤੋਂ ਹੀ ਹੋ ਸਕਦੀ ਹੈ, ਪਰ ਮੇਰੀ ਬੇਨਤੀ ਆ ਬੈਠ ਕੇ ਵਿਚਾਰ ਕੀਤੀ ਜਾਵੇ। ਜੇਕਰ ਗੱਲ ਕਰਨੀ ਆ, ਸਾਡੇ ਪ੍ਰਚਾਰਕਾਂ ਨੂੰ ਸਮਝਾਵਾਂ ਕਿ ਡੇਰਾਵਾਦ ਪੰਜਾਬ ਦੇ ਵਿੱਚ ਵਧ ਰਿਹਾ ਵਾ, ਧਰਮ ਪਰਿਵਰਤਨ ਪੰਜਾਬ ਦੇ ਵਿੱਚ ਹੋ ਰਿਹਾ ਵਾ, ਤੇ ਤੁਸੀਂ ਆਪਸ ਵਿੱਚ ਲੜ ਲੜ ਕੇ ਤੁਸੀਂ ਸਿੱਖੀ ਦਾ ਘਾਣ, ਜੇ ਸੱਚ ਜਾਣਿਓ ਸਿੱਖੀ ਦਾ ਘਾਣ ਕੀਤਾ ਸਾਡੇ ਪ੍ਰਚਾਰਕਾਂ ਨੇ ਜ਼ਿਆਦਾ ਕੀਤਾ ਜੀ। ਇੱਕ ਸੰਪਰਦਾ ਦਾ ਪ੍ਰਚਾਰਕ ਦੂਜੀ ਸੰਪਰਦਾ ਨਾਲ ਲੜ ਰਿਹਾ, ਉਹ ਦੂਜੀ ਨਾਲ ਲੜ ਰਿਹਾ, ਤੁਸੀਂ ਫੇਰ ਮਸ਼ਹੂਰ ਹੋ ਰਹੇ ਹੋ। ਪਹਿਲਾਂ ਡੇਰਾਵਾਦ ਉਹਦੇ ਵਿਰੋਧ ਪ੍ਰਚਾਰ ਕਰ ਲਓ। ਮੇਰੀ ਹੱਥ ਜੋੜ ਕੇ ਬੇਨਤੀ ਆ, ਮਿੱਠ ਬੋਲੜਾ ਜੀ, ਹਰ ਸੱਜਣ ਸੁਆਮੀ ਮੋਰਾ। ਅੱਜ ਇਹੋ ਜਿਹੇ ਘੜੰਮ ਚੌਧਰੀਆਂ ਨੂੰ ਨੱਥ ਪਾਉਣ ਦੀ ਸਾਨੂੰ ਲੋੜ ਆ, ਜਿਹੜੇ ਗੁਰੂ ਘਰਾਂ ਦੇ ਵਿੱਚ ਇਹੋ ਜਿਹੇ ਮੰਤਰ ਨੈਰੂ ਦੀਆਂ ਔਲਾਦਾਂ ਬੈਠੀਆਂ ਵਾ। ਤੁਹਾਡੇ ਬੱਚੇ ਕੱਲ੍ਹ ਨੂੰ ਵੇਖਣਗੇ ਵੀ ਗੁਰਦੁਆਰਿਆਂ ਦੇ ਵਿੱਚ ਲੜਾਈ ਹੋ ਰਹੀ, ਤੁਹਾਡੇ ਬੱਚੇ ਕਦੀ ਸਿੱਖ ਨਹੀਂ ਬਣਨਗੇ। ਕਿਤੇ ਗੁਰਦੁਆਰੇ ਦੇ ਵਿੱਚ ਕਿਸੇ ਦਾ ਧੀ ਪੁੱਤ ਆਉਂਦਾ ਵਾ, ਉਹਨੂੰ ਆ ਲੈਣ ਦਿਓ, ਕੋਈ ਸਿੱਖੀ ਨਾਲ ਜੁੜਦਾ, ਬੇਨਤੀ ਵੀ ਉਹਨੂੰ ਜੁੜ ਲੈਣ ਦਿਓ। ਤੁਸੀਂ ਮਾਈਕ ਖੋਹਣੇ ਆ, ਤੁਸੀਂ ਜਿਹੜੀ ਕਿਸੇ ਦੇ ਵਿਚਾਰ ਕਰਨੀ ਉਹ ਤੁਸੀਂ ਸਾਈਡ ਤੇ ਕਮਰੇ ਤੇ ਜਾਇਆ ਕਰ ਲਓ। ਆ ਢਾਡੀਆਂ ਦਾ ਵਿਰੋਧ ਕਰਕੇ, ਪ੍ਰਚਾਰਕਾਂ ਦਾ ਵਿਰੋਧ ਕਰਕੇ ਇਦਾਂ ਮੈਂ ਨਹੀਂ ਸਮਝਦਾ ਕੋਈ ਹੱਲ ਆ। ਸਾਡੇ ਲੋਕਾਂ ਨੂੰ, ਸਾਡੇ ਬੱਚੇ ਗੁਰਦੁਆਰੇ ਦੇ ਵਿੱਚ ਵਿਰੋਧ ਹੁੰਦਾ ਵਹਿੰਦੇ ਆ, ਜਦੋਂ ਉਹੀ ਬੱਚੇ ਡੇਰਿਆਂ ਤੇ ਜਾਂਦੇ ਆ, ਡੇਰਿਆਂ ਵਾਲੇ ਮਿੱਠੀ ਗੋਲੀ ਪਾਉਂਦੇ ਬੱਚਿਆਂ ਦੇ, ਇੱਧਰ ਹੀ ਆਇਆ ਕਰੋ ਗੁਰਦੁਆਰੇ, ਅਸੀਂ ਨਹੀਂ ਹੋਣਾ। ਇਹ ਹਾਲਾਤ ਆ ਸਾਡੇ। ਵੀਡੀਓ ਆਪਾਂ ਬਹੁਤੀ ਲੰਮੀ ਨਾ ਕਰੀਏ, ਮੈਂ ਕੁਝ ਗਲਤ ਬੋਲ ਗਿਆ ਵਾਂ, ਖਿਮਾ ਜਾਚਕ ਆ, ਫਤਿਹ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।